ਉੱਥੇ ਇੱਕ ਭਾਈ ਸਾਹਿਬ ਬੋਲਣਗੇ, ਉਹਦਾ ਨਾਮ ਆ ਨਿਰਵੈਰ ਸਿੰਘ।
ਤੇ ਨਾਲ ਲਿਖ ਦੇਣਾ ਇਹਦੇ ਤੇ।
ਹਾਂ, ਉਹ ਤੇ ਨਾਮ ਤੁਸੀਂ ਨੋਟ ਕਰ ਲਓ। ਉਹਨੂੰ ਕਿਹੋ, ਨਿਰਵੈਰ ਸਿੰਘ ਜੀ, ਮੇਰਾ ਨਾਮ ਹਰਬੰਸ ਸਿੰਘ ਆ ਤੇ ਮੇਰਾ ਰਿਕਸ਼ਾ ਬੜਾ ਟੁੱਟਾ ਜੀ।
ਹਾਂਜੀ।
ਤੇ ਨਿਰਵੈਰ ਸਿੰਘ ਜੀ, ਮੈਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਅਰਦਾਸ ਕੀਤੀ ਹੈ ਤੇ ਮੈਨੂੰ ਕੋਈ ਸਿੰਘ ਮਿਲਿਆ ਸੀ ਰਸਤੇ ਵਿੱਚ, ਉਹਨਾਂ ਨੇ ਤੁਹਾਡੇ ਬਾਰੇ ਦੱਸਿਆ ਸੀ ਤੇ ਮੈਂ ਅਰਦਾਸ ਕਰਤੀ ਹੈ ਤੇ ਆਪ ਜੀ ਕਿਰਪਾ ਕਰੋ। ਇੰਨੀ ਕੁ ਗੱਲ ਉਹਨਾਂ ਨਾਲ ਤੁਸੀਂ ਬਚਨ ਕਰਨੇ ਆ।
ਉਹ ਤੇ ਹਰਿਮੰਦਰ ਸਾਹਿਬ ਹੀ ਆ?
ਉਹ ਜੀ ਅੰਮ੍ਰਿਤਸਰ ਹੁੰਦੇ ਆ।
ਹਰਿਮੰਦਰ ਸਾਹਿਬ ਹੀ?
ਹਾਂਜੀ, ਹਾਂਜੀ। ਪਹਿਲੇ ਪਰ ਅਰਦਾਸ ਉਹਨੇ ਤੁਹਾਨੂੰ ਇਹੀ ਕਹਿਣਾ ਵਾ, ਅਰਦਾਸ ਕੀਤੀ ਜੇ ਗੁਰੂ ਤੇਗ ਬਹਾਦਰ ਸਾਹਿਬ ਨੂੰ, ਕਰਨੀ ਜ਼ਰੂਰ ਆ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਜੇ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ, ਹਾਂ, ਹੁਣੇ ਤੁਸੀਂ ਜਾ ਕੇ ਅਰਦਾਸ, ਭਾਵੇਂ ਸ਼ਾਮੀਂ ਜਾ ਕੇ ਅਰਦਾਸ ਬੇਨਤੀ ਕਰਕੇ ਤੇ ਸ਼ਾਮੀਂ ਉਹਨਾਂ ਨੂੰ ਕਾਲ ਕਰ ਲਿਓ ਨਿਰਵੈਰ ਭਾਈ ਨੂੰ, ਤੇ ਕੱਲ੍ਹ ਜਾ ਕੇ ਆਪਣਾ ਰਿਕਸ਼ਾ ਲੈ ਜਿਓ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਵਾਲੇ ਜਿਹੜੇ ਬਜ਼ੁਰਗ ਸੀ, ਉਹ ਅੰਮ੍ਰਿਤਸਰ ਇੱਥੇ ਅਸੀਂ ਬੁਲਾਇਆ ਸੀ ਗੋਲਡਨ ਗੇਟ ਤੇ, ਕੱਲ੍ਹ ਸ਼ਾਮੀਂ ਫੋਨ ਆਇਆ ਸੀ ਉਹਨਾਂ ਦਾ ਤੇ ਉਹ ਆ ਕੇ ਬੈਠੇ ਹੋਏ ਆ। ਤੇ ਅੱਜ ਖਾਲਸਾ ਸਾਜਨਾ ਦਿਵਸ ਹੈ, ਵਿਸਾਖੀ ਹੈ ਤੇ ਗੁਰੂ ਸਾਹਿਬ ਦੇ ਇਸ ਦਿਨ ਦੇ ਉੱਤੇ, ਹੈ ਨਾ, ਖਾਲਸਾ ਸਾਜਨਾ ਦਿਵਸ ਤੇ ਅਸੀਂ ਬਜ਼ੁਰਗਾਂ ਨੂੰ ਇੱਕ ਗੁਰੂ ਸਾਹਿਬ ਦੇ ਵੱਲੋਂ ਤੋਹਫਾ ਦੇਣਾ ਹੈਗਾ, ਨਵਾਂ ਰਿਕਸ਼ਾ ਲੈ ਕੇ ਦੇਣਾ ਹੈਗਾ, ਕਿਉਂਕਿ ਪੁਰਾਣਾ ਰਿਕਸ਼ਾ ਜਿਹੜਾ ਉਹਨਾਂ ਦਾ ਬਿਲਕੁਲ ਖਰਾਬ ਸੀ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ। ਬਜ਼ੁਰਗ ਆ ਗਏ ਆ ਤੇ ਧੰਨ ਗੁਰੂ ਰਾਮਦਾਸ। ਅੱਖਾਂ ਬਜ਼ੁਰਗਾਂ ਦੀਆਂ ਨਾ, ਇਹਨਾਂ ਨੇ ਮੋਤੀਆ ਦਾ ਆਪਰੇਸ਼ਨ ਕਰਵਾਇਆ ਸੀ, ਪਰ ਫਿਰ ਵੀ ਚਲੋ ਘਰ ਦੀਆਂ ਮਜਬੂਰੀਆਂ ਕਰਕੇ ਬਜ਼ੁਰਗ ਹੋਣੀ ਰਿਕਸ਼ਾ ਚਲਾਉਂਦੇ ਆ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਜ਼ੁਰਗੋ, ਚੜ੍ਹਦੀ ਕਲਾ ਜੀ। ਖਾਲਸਾ ਸਾਜਨਾ ਦਿਵਸ ਦੀ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ। ਹੈਂ, ਕਦੋਂ ਦੇ ਆਏ ਤੁਸੀਂ?
ਮੈਂ ਤੇ ਇੱਥੇ ਮੇਰਾ ਖਿਆਲ ਆ ਗਿਆ ਜੇ 10 ਵਜੇ ਤਾਈਂ।
10 ਵਜੇ ਨਾ, ਉਹ ਮੁੰਨਾ ਭਾਈ ਦਾ ਫੋਨ ਆਇਆ 11 ਵਜੇ, ਕਹਿੰਦੇ ਮੇਰੇ ਕੋਲ ਜਾਇਆ ਨਹੀਂ ਜਾਣਾ।
ਹਾਂਜੀ।
ਤੇ ਸਿੰਘ ਸਾਹਿਬ ਤੁਸੀਂ ਚੱਲ ਜਿਓ। ਅੱਛਾ। ਨਿਰਵੈਰ ਭਾਈ ਦਾ ਫੋਨ ਆਇਆ ਸੀ ਮੈਨੂੰ।
ਹਾਂਜੀ, ਹਾਂਜੀ।
ਤੇ ਮੈਂ ਅੱਜ ਸੋ ਵਿਹਲਾ ਸੀ ਵਿਸਾਖੀ ਕਰਕੇ।
ਹਾਂਜੀ, ਹਾਂਜੀ।
ਤੇ ਮੈਂ ਫਿਰ ਗਿਆ ਸੀ ਗੁਰਦੁਆਰਾ ਸਾਹਿਬ ਤਰਨਤਾਰਨ ਸੀ। ਹਾਂਜੀ, ਤੇ ਉੱਥੋਂ ਫਿਰ ਮੁੜ ਕੇ ਹੁਣ ਤਰਨਤਾਰਨ ਤੋਂ ਆਉਂਦੇ ਹਾਂ, ਉਹਨਾਂ ਦਾ ਫੋਨ ਆਇਆ ਸੀ ਭਾਈ ਦਾ।
ਅੱਛਾ, ਤੁਸੀਂ ਤਰਨ ਤਾਰਨ ਤੋਂ ਆਉਂਦੇ ਜੇ? ਤਰਨ ਤਾਰਨ ਗਏ ਜੇ?
ਹਾਂਜੀ, ਹਾਂਜੀ, ਉਹ ਮੈਨੂੰ ਕਹਿੰਦੇ ਬਜ਼ੁਰਗ ਆ ਕੇ ਬੈਠੇ ਹੋਏ ਆ।
ਹਾਂਜੀ।
ਤੇ ਉਹਨਾਂ ਨੂੰ ਰਿਕਸ਼ਾ ਲੈ ਕੇ ਦੇਣਾ ਹੈਗਾ। ਉਹ ਮੈਨੂੰ ਕਹਿ ਰਹੇ ਸੀ, ਕਹਿੰਦੇ ਤੁਸੀਂ ਉੱਥੇ ਚੱਲ ਜਾਓ, ਤੇ ਮੇਰੇ ਕੋਲ ਕਹਿੰਦੇ ਜਾਇਆ ਨਹੀਂ ਜਾਣਾ ਹੈਗਾ। ਤੇ ਆ ਜਾਓ ਤੁਸੀਂ ਨਾਲ, ਆਪਾਂ ਚੱਲਦੇ ਆ। ਤੇ ਤੁਹਾਨੂੰ ਲੱਗਦਾ ਸੀ ਕੱਲ੍ਹ ਕਿ ਮਿਲੂਗਾ?
ਬਹੁਤ, ਮੈਂ ਨਾ ਵੀ ਤੁਹਾਡਾ ਨਾ
ਅੱਜ ਤਾਂ ਵਿਸਾਖੀ ਵਧੀਆ ਹੋ ਜਾਣੀ ਆ।
ਵੇਖੋ ਜੀ, ਅਸੀਂ ਉੱਥੇ ਰੋਟੀ ਕਮਾ ਕੇ ਖਾਣੀ ਆ।
ਹਾਂ।
ਤੁਹਾਡਾ ਅਸੀਂ ਹਰ ਵਕਤ ਨਾਮ
ਨਹੀਂ, ਮੇਰਾ ਨਹੀਂ, ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ।
ਹਾਂਜੀ, ਹਾਂਜੀ।
ਤੁਸੀਂ ਉਹਨਾਂ ਦੇ ਇੱਕ ਨਗਰ ਤੋਂ ਹੋ ਨਾ, ਬਾਬਾ ਬਕਾਲੇ ਤੋਂ ਹੋ ਨਾ?
ਹਾਂਜੀ, ਹਾਂਜੀ।
ਠੀਕ ਹੈ, ਤੁਸੀਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ।
ਬਚਨ ਕੀਤੇ।
ਹਾਂ, ਹਾਂ, ਅਰਦਾਸ ਕਰਨੀ।
ਵੀ ਉੱਥੇ ਜਾਣਾ ਜੇ ਜ਼ਰੂਰੀ।
ਹਾਂ।
ਆਪਾਂ ਉੱਥੇ ਡੱਕ ਕੇ ਆਪਾਂ ਉੱਥੇ ਚਾਲੇ ਪਾਤੇ।
ਅੱਛਾ, ਗੁਰੂ ਤੇਗ ਬਹਾਦਰ ਸਾਹਿਬ ਦੇ ਦਰ ਤੇ ਅਰਦਾਸ ਬੇਨਤੀ ਕਰਕੇ ਆਏ।
ਕਰਕੇ ਨਾਲ ਹੀ ਕਿਰਪਾ ਕੀਤੀ।
ਹਾਂ, ਬਿਲਕੁਲ, ਬਿਲਕੁਲ, ਗੁਰੂ ਤੇਗ ਬਹਾਦਰ ਸਾਹਿਬ ਦੀ।
ਨੇੜੇ ਹੋ ਕੇ ਗਰੀਬ ਦੀ ਸੁਣੀ ਆ।
ਬਿਲਕੁਲ, ਬਿਲਕੁਲ, ਉਹਨਾਂ ਨੇ ਆਵਾਜ਼ ਮਾਰੀ, ਆਪਾਂ ਗੱਡੀ ਖਿਲਾਰੀ ਤੇ ਉਹਨਾਂ ਨੇ ਤੁਹਾਡੀ ਸੁਣੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਤੇ
ਤੁਹਾਡੇ ਵਿੱਚ ਹੀ ਵੇਖੋ ਜੀ ਵਸਿਆ ਤੇ ਫੇਰ ਹੀ ਰਹਿਮਤ ਹੁੰਦੀ ਆ।
ਉਹ ਤਾਂ ਜੀ ਕਹ ਲਓ ਨਾ, ਉਹ ਹਾਂ, ਅਕਾਲ ਪੁਰਖ ਇੱਕ ਆ ਜੀ, ਉਹ ਆਪਣੇ ਬੰਦਿਆਂ ਦੇ ਵਿੱਚ ਹੀ ਆ ਕੇ ਕੰਮ ਕਰਦਾ ਹੈਗਾ। ਅਸੀਂ ਅਸੀਂ ਕਹਿੰਦੇ ਆ ਧੰਨ ਗੁਰੂ ਰਾਮਦਾਸ, ਤੁਸੀਂ ਕਹਿੰਦੇ ਹੋ ਧੰਨ ਗੁਰੂ ਤੇਗ ਬਹਾਦਰ, ਜੋਤ ਇੱਕ ਹੀ ਹੈ।
ਹਾਂਜੀ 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 ਹਾਂਜੀ, ਹੁਣੇ ਕਾਕੇ ਦਾ ਫੋਨ ਆਉਣ ਡਿਆ ਸੀ, ਪਹੁੰਚ ਗਿਆ ਵਾਂ।
ਘਰ ਦੱਸਤਾ ਜੀ?
ਮੈਂ ਕਿਹਾ ਮੈਂ ਪਹੁੰਚ ਗਿਆ, ਮੈਂ ਕਿਹਾ
ਅੱਛਾ, ਚਲੋ ਆ ਪਿਆਰਿਓ, ਆਪਾਂ ਇਹਦੇ ਤੇ ਜਾਣਾ ਵਾ।
ਹਾਂਜੀ
ਇਹ ਆਪਣਾ ਘੋੜਾ ਵਾ, ਠੀਕ ਆ।
ਹਾਂਜੀ ਹਾਂਜੀ, ਘੋੜਾ ਜੀ, ਘੋੜਾ ਘੋੜਾ। ਇਹ ਆਪਣਾ ਜਹਾਜ਼ ਵਾ ਜੀ, ਜਹਾਜ਼ ਆਪਣਾ ਜਹਾਜ਼।
ਚੱਲੀਏ ਆਪਾਂ ਫਿਰ, ਹੈਂ। ਜਹਾਜ਼ ਆ ਸਿੰਘਾਂ ਦਾ ਜਹਾਜ਼ ਆ। ਚਲੋ ਪਿਆਰਿਓ, ਔਰ ਬਾਬਿਓ ਅਸੀਂ ਆ ਗਏ ਆ ਦੁਕਾਨ ਦੇ ਉੱਤੇ ਤੇ ਆਓ ਜੀ, ਚਲੋ ਪਿਆਰਿਓ, ਚਲੋ ਆ ਜਾਓ, ਆ ਜਾਓ। ਧੰਨ ਗੁਰੂ ਰਾਮਦਾਸ ਜੀ। ਆ ਜਾਓ ਬਾਬਾ ਜੀ, ਆ ਜਾਓ, ਆ ਜਾਓ, ਆ ਜਾਓ।
ਚਲੋ ਚਲੋ।
ਕਰਤੀ ਤਿਆਰ ਗੱਡੀ? ਠੀਕ ਹੈ ਪਿਆਰਿਓ, ਠੀਕ ਹੈ। ਹੋਰ ਵਿਸਾਖੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਇੱਕ ਗੱਡੀ ਆ ਜੇ ਤੇ ਇੱਕ ਗੱਡੀ ਉਹ ਜੇ ਨੀਲੀ ਹੈ ਨਾ ਭਾਈ, ਉਹ ਵੀ ਹੈ ਨਾ, ਜਿਹੜੀ ਮਰਜ਼ੀ ਕਰ ਲਓ ਚੂਜ਼। ਆਹ ਕਰਨੀ ਆ, ਆਹ ਕਰ ਲਓ। ਨੀਲੀ ਚਾਹੀਦੀ ਆ ਪਿਆਰਿਓ, ਨੀਲੀ ਦੇਖ ਲਓ, ਦੱਸੋ। ਉਹ ਨੀਲੀ ਜੇ
ਕੋਈ ਨਹੀਂ ਲੱਗਦਾ।
ਕਿਹੜੀ, ਉਹ ਨਹੀਂ ਚੱਲਣੀ ਆ? ਠੀਕ ਆ, ਆਹ ਕਰਦੇ ਰਹੀਏ, ਤਿਆਰ ਕਰਦੇ ਮਾੜਾ, ਸਾਫ ਸੂਫ ਕਰਦੇ, ਸਾਫ ਸੂਫ ਕਰਦੇ ਮਾੜਾ ਜਿਹਾ ਨੂੰ, ਹੈ ਸਾਫ ਸੂਫ ਕਰਦੇ। ਆ ਜਾਓ ਪਿਆਰਿਓ, ਬੈਠੋ। ਤੇ ਬਾਬਾ ਜੀ ਜਲੇਬੀਆਂ ਤੇ ਮੰਗਾਓ, ਤੁਹਾਡੇ ਲਾਗੇ ਜਲੇਬੀਆਂ ਤੇ ਬਣਾਉਣੀ ਆ। ਚਲਾ ਕੇ ਵੇਖੋ ਅਗਲੇ ਦਿਨ, ਵੇਖੋ ਵੇਖੋ, ਧੰਨ ਗੁਰੂ ਰਾਮਦਾਸ, ਵੇਖੋ ਵੇਖੋ ਚਲਾ ਕੇ। ਸੋ ਬਾਬਾ ਜੀ ਨੂੰ ਨਵੀਂ ਗੱਡੀ ਲੈ ਤੀ ਆ ਜੀ। ਸੋ ਵਿਸਾਖੀ ਵਾਲੇ ਦਿਨ ਬਜ਼ੁਰਗ ਖੁਸ਼ ਹੋ ਗਏ। ਦੇਖੋ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਪਿਆਰਿਓ ਕਿੱਦਾਂ, ਠੀਕ ਹੈ ਜੀ? ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ। ਕਿੱਦਾਂ ਤੂੰ ਬਾਬਿਓ, ਵਿਸਾਖੀ ਹੋ ਗਈ?
ਲਓ ਜੀ।
ਵਿਸਾਖੀ ਪੂਰੀ ਹੋ ਗਈ?
ਹਾਂਜੀ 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 ਹਾਂਜੀ।
ਮਜ਼ਾ ਆਉਂਦਾ ਵਿਸਾਖੀ ਦਾ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ।
ਆਹ ਵੱਡਾ
ਆ ਪੈਸੇ ਦੇ ਦੀ, ਆ ਜਾਓ, ਆ ਜਾਓ, ਆ ਜਾਓ ਅੰਦਰ। ਆ ਫੜੋ ਪੈਸੇ, ਇਹ ਤੁਹਾਡੀ ਗੱਡੀ ਦੇ ਪੈਸੇ ਜੇ ਜਿਹੜੇ ਗੁਰੂ ਰਾਮਦਾਸ ਪਾਤਸ਼ਾਹ ਜੀ ਵੱਲੋਂ ਆਏ ਆ, ਤੇ ਇਹ ਤੁਸੀਂ ਆ ਦੇ ਦਿਓ ਭਾਈ ਸਾਹਿਬ ਉਹਨਾਂ ਨੂੰ, ਠੀਕ ਹੈ ਜੀ। ਇਹ ਗੱਡੀ ਦੇ ਪੈਸੇ, ਠੀਕ ਹੈ ਜੀ, ਇਹ ਤੁਹਾਡੀ ਗੱਡੀ ਦੇ ਪੈਸੇ ਆ। ਆਹ ਬਿੱਲ ਆ ਜੀ ਜਿਹੜਾ ਮੇਰੇ ਕੋਲ 15,000 ਦਾ ਬਿੱਲ ਆ ਤੇ ਬਾਬਾ ਜੀ, ਠੀਕ ਹੈ ਜੀ, 15,000 ਦੀ ਗੱਡੀ ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਨੂੰ ਦਿੱਤੀ ਹੈ ਵਿਸਾਖੀ ਤੇ। ਇੱਕ ਹੋਰ ਚੀਜ਼ ਤੋਂ ਮਾਫੀ ਮੰਗਣੀ ਆ। ਪਹਿਲੀ ਤੇ ਉਦੋਂ ਮੈਂ ਇੱਕ ਝੂਠ ਬੋਲਿਆ ਸੀ, ਤੁਹਾਨੂੰ ਮੈਂ ਦੱਸਿਆ ਸੀ ਨਾ ਸੀਮਟ ਦੀ ਬੋਰੀਆਂ।
ਹਾਂਜੀ ਹਾਂਜੀ ਹਾਂਜੀ।
ਦੂਜਾ ਝੂਠ ਮੈਂ ਇਹ ਬੋਲਿਆ ਕਿ ਮੇਰਾ ਨਾਂ ਹੀ ਨਿਰਵੈਰ ਆ।
ਅੱਛਾ ਅੱਛਾ
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਤੁਸੀਂ ਕਿਸੇ ਨੂੰ ਫੋਨ ਨਹੀਂ ਕੀਤਾ, ਤੁਸੀਂ ਮੈਨੂੰ ਬੈਕ ਕਾਲ ਕੀਤੀ ਸ਼ਾਮ ਨੂੰ, ਠੀਕ ਹੈ ਜੀ।
ਅੱਛਾ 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 ਅੱਛਾ
ਤੇ ਉਹ ਮੈਂ ਤੁਹਾਨੂੰ ਤਾਂ ਕਿਹਾ ਕਿ ਤੁਹਾਡਾ ਜਿਹੜਾ ਭਰੋਸਾ ਬਦਲੇ ਨਾ, ਠੀਕ ਹੈ ਨਾ।
ਅੱਛਾ, ਲੈ ਲੈ।
ਤੇ ਬਾਕੀ ਤੁਹਾਨੂੰ ਦੇਣ ਵਾਲੇ ਤੁਹਾਡੇ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ, ਠੀਕ ਹੈ, ਤੇ ਉਹਨਾਂ ਦਾ ਹੁਕਮ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ। ਤੁਸੀਂ ਅਰਦਾਸ ਬੇਨਤੀ ਕੀਤੀ ਹੋਣੀ ਗੁਰੂ ਤੇਗ ਬਹਾਦਰ ਸਾਹਿਬ ਨੂੰ, ਤੇ ਉਹ ਫਿਰ ਹੁਕਮ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਲੱਗ ਗਿਆ ਸਾਨੂੰ, ਠੀਕ ਹੈ ਜੀ। ਅਸੀਂ ਉਦੋਂ ਆ ਰਹੇ ਸੀ ਤੇ ਤੁਹਾਨੂੰ ਦੇਖਿਆ। ਸੋ ਬਾਬਾ ਜੀ, ਅੱਜ ਵਿਸਾਖੀ ਵਾਲੇ ਦਿਨ ਗੁਰੂ ਸਾਹਿਬ ਨੇ ਤੁਹਾਨੂੰ ਰੋਟੀ ਬਖਸ਼ੀ ਹੈ, ਠੀਕ ਹੈ ਜੀ।
ਬਖਸ਼ ਬਖਸ਼ ਜੀ।
ਤੇ ਤੁਹਾਨੂੰ ਨਾਲੇ ਖਾ, ਹਾਂ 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 ਹਾਂ,
ਦੇਖੋ, ਤੁਹਾਨੂੰ ਮਹਾਰਾਜ ਵਧਾਈਆਂ ਜੀ। ਦੇਖੋ ਜੀ, ਹਰ ਵਕਤ ਅਸੀਂ ਨਾਂ ਲੈਣਾ ਵਾ ਕਿ ਰੋਟੀ ਕਮਾ ਕੇ ਬੱਚਿਆਂ ਨੂੰ ਦੇਣੀ ਹੈ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਸੋਹਣਾ ਬਾਬਾ ਜੀ, ਬਹੁਤ ਸੋਹਣਾ।
ਦੇਖੋ ਜੀ, ਜਿਹੜਾ ਆਹ ਪੁੰਨਦਾਨ ਵਾ ਨਾ, ਇਹ ਪੁੰਨਦਾਨ ਨਾਲ ਦਾ ਮਜ਼ਾ ਨਹੀਂ।
ਹੂੰ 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 ਕੋਈ ਨਹੀਂ, ਅਸੀਂ ਇਹੀ ਚੀਜ਼ ਸਿੱਖ ਕੌਮ ਨੂੰ ਕਹਿੰਦੇ ਆ ਕਿ ਆਪਣਿਆਂ ਦੀ ਬਾਂਹ ਫੜੀਏ, ਆਪਣਿਆਂ ਨੂੰ ਰੁਜ਼ਗਾਰ ਦਈਏ, ਲੰਗਰ ਜਿੱਥੇ ਲੋੜ ਆ ਉੱਥੇ ਲਾਈਏ, ਫਾਲਤੂ ਦੇ ਲੰਗਰ ਨਾ ਲਾ ਕੇ ਕਿਸੇ ਨੂੰ ਰੋਜੀ ਰੋਟੀ ਜੋਗਾ ਕਰ ਦਈਏ, ਹਨਾ ਪਿਆਰਿਓ।
ਹਾਂਜੀ ਹਾਂਜੀ ਹਾਂਜੀ, ਹਾਂ।
ਅਸੀਂ ਵੀ ਇਹੀ ਚੀਜ਼ ਚਾਹੁੰਦੇ ਆ। ਵੈਸੇ ਤੁਸੀਂ ਕੱਲ ਸੋਚਿਆ ਸੀ ਸਵੇਰੇ ਕਿ ਇਸ ਤਰ੍ਹਾਂ ਕੁਝ ਹੋ ਜਾਊਗਾ?
ਨਹੀਂ।
ਨਹੀਂ ਸੀ ਸੋਚਿਆ।
ਇਹ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਹੀ ਹੋਈ ਹੈ ਤੁਹਾਡੇ ਤੇ, ਹਨਾ ਜੀ? ਮਾਲਕ ਨੇ ਕਿਰਪਾ ਕਰਤੀ ਹੈ, ਰੋਜੀ ਰੋਟੀ ਜੋਗਾ ਕਰਤਾ ਫਿਰ ਸੋਹਣਾ। ਪੁਰਾਣਾ ਰਿਕਸ਼ਾ ਤੇ ਬੜਾ ਬੜਾ ਖਰਾਬ ਸੀ।
ਧੰਨ ਧੰਨ ਬਾਬਾ ਰਾਮਦਾਸ ਦੇ।
ਅੱਜ ਉਹਨਾਂ ਦੇ ਤੁਸੀਂ ਸ਼ਹਿਰ 'ਚ ਬੈਠੇ ਹੋ ਤੇ ਇਸੇ ਖੁਸ਼ੀ 'ਚ ਆਪਾਂ ਤੁਹਾਨੂੰ ਜਲੇਬੀਆਂ ਵੀ ਖਵਾਉਣੀਆਂ, ਕਿਉਂਕਿ ਅੱਜ ਖਾਲਸਾ ਸਾਜਨਾ ਦਿਵਸ ਆ। ਉਹਨੇ ਆਪਾਂ ਤੁਹਾਨੂੰ ਜਲੇਬੀਆਂ ਖਵਾਉਣੀਆਂ, ਕਿਉਂਕਿ ਮੈਨੂੰ ਵੀ ਨਾ ਬੜਾ ਸ਼ੌਂਕ ਆ ਜਲੇਬੀ ਖਾਣ ਦਾ। ਲਓ ਲਓ ਬਾਬਾ ਜੀ, ਜਲੇਬੀਆਂ ਫੜੋ, ਮੂੰਹ ਮਿੱਠਾ ਕਰੋ। ਤੁਹਾਡੀ ਗੱਡੀ ਦੀ ਖੁਸ਼ੀ 'ਚ ਜਲੇਬੀਆਂ ਆ ਗਈਆਂ। ਠੀਕ ਹੈ ਪਿਆਰਿਓ, ਚਲੋ।
ਖੁਸ਼ੀ ਤੁਸੀਂ ਮਨਾ
ਹਾਂ, ਨਹੀਂ, ਖੁਸ਼ੀ ਮਨਾਣੀ ਪੈਣੀ ਹੈ। ਲਓ ਲਓ ਪਿਆਰਿਓ, ਫੜੋ ਫੜੋ, ਛਕੋ ਤੁਸੀਂ ਵੀ। ਧੰਨ ਗੁਰੂ ਰਾਮਦਾਸ ਜੀ। ਤੁਸੀਂ ਬੋਲਣਾ ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
ਸਵਾਸ ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ। ਬਾਬਾ ਜੀ, ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਤੁਹਾਡੇ ਤੇ ਕਿਰਪਾ ਹੋਈ ਹੈ, ਠੀਕ ਹੈ ਜੀ। ਤੁਸੀਂ ਜਦੋਂ ਵੀ ਕਦੀ ਵਿਹਲੇ ਬੈਠੇ ਹੋ, ਤੁਸੀਂ ਗੁਰੂ ਸਾਹਿਬ ਨੂੰ ਯਾਦ ਕਰਨਾ, ਆਪਣੇ ਆਪ ਹੀ ਤੁਹਾਡੇ ਕੋਲ ਰੋਜੀ ਰੋਟੀ ਆ ਜਾਣੀ ਹੈ, ਠੀਕ ਹੈ। ਜਿਵੇਂ ਅਸੀਂ ਕੱਲ੍ਹ ਤੁਹਾਡੇ ਕੋਲ ਪਹੁੰਚ ਗਏ, ਤੁਹਾਡਾ ਰਿਕਸ਼ਾ ਖਰਾਬ ਸੀ, ਇੱਕ ਟੁੱਟਾ ਸੀ, ਗੁਰੂ ਰਾਮਦਾਸ ਪਾਤਸ਼ਾਹ ਨੇ ਸੁਣ ਲਿਆ, ਹਨਾ ਜੀ। ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿਹਾ ਹੋਣਾ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਮੈਨੂੰ ਹੁਕਮ ਲਾਤਾ। ਸੋ ਬਾਬਾ ਜੀ, ਤੁਸੀਂ ਕਹਿੰਦੇ ਸੀ ਵੀਡੀਓ ਵਿੱਚ, ਪਤਾ ਤੁਸੀਂ ਕੀ ਕਹਿੰਦੇ ਪਏ ਸੀ? ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਤੇ ਮੈਂ ਪਤਾ ਕੀ ਕਹਿ ਰਿਹਾ ਸੀ? ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਜੋਤ ਤਾਂ ਇੱਕੋ ਹੀ ਹੈ। ਤੇ ਕਿੰਨਾ ਸੋਹਣਾ ਲੱਗ ਰਿਹਾ ਸੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਇੱਧਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਹਨਾ ਜੀ। ਮੁਖ ਤੋਂ ਕਿੰਨਾ ਸੋਹਣਾ ਸਵਰ ਹੋ ਰਿਹਾ ਸੀ ਨਾ, ਰਸਨਾ ਤੋਂ, ਬੜਾ ਸੋਹਣਾ ਲੱਗਾ ਸਾਨੂੰ। ਤੇ ਅੱਜ ਤੁਹਾਡੀ ਰੋਟੀ ਆ ਗਈ ਹੈ, ਠੀਕ ਹੈ ਜੀ। ਸੋ ਵਿਸਾਖੀ ਤੇ ਬਾਬਾ ਜੀ ਨੂੰ ਰਿਕਸ਼ਾ ਮਿਲ ਗਿਆ ਜੀ, ਰੋਜੀ ਰੋਟੀ ਜੋਗੇ ਹੋ ਗਏ। ਬਜ਼ੁਰਗ ਕਹਿੰਦੇ 25 ਸਾਲ ਹੋ ਗਏ ਆ, ਪਰ ਉਹੀ ਜਿਹੜਾ ਓਲਡ ਰਿਕਸ਼ਾ ਵਾ, ਉਹਨੂੰ ਠੀਕ ਕਰ ਕਰਕੇ ਜਿਹੜਾ ਚਲਾਉਂਦੇ ਪਏ ਸੀ। ਅੱਜ ਬਿਲਕੁਲ ਨਵਾਂ ਰਿਕਸ਼ਾ ਜਿਹੜਾ ਮਿਲ ਗਿਆ ਹੋਇਆ। ਸੋ ਮੈਂ ਬਸ ਇਹੀ ਬੇਨਤੀ ਕਰਦਾ ਕਿ ਲੰਗਰ ਲਾਓ ਜਿੱਥੇ ਲੋੜ ਆ, ਪਰ ਕੋਸ਼ਿਸ਼ ਕਰਿਆ ਕਰੋ ਕਿ ਕਿਸੇ ਲੋੜਵੰਦ ਦਾ, ਕਿਸੇ ਗਰੀਬ ਦਾ ਭਲਾ ਹੋ ਜਾਵੇ, ਉਹਨੂੰ ਰੋਟੀ ਮਿਲ ਜਾਵੇ। ਸਭ ਤੋਂ ਵੱਡੀ ਸੇਵਾ ਹੀ ਹੈ ਕਿ ਕਿਸੇ ਨੂੰ ਅਸੀਂ ਰੋਟੀ ਜੋਗਾ ਕਰ ਦਈਏ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ।
ਮਹਾਰਾਜ, ਮੈਂ ਕਦੇ
ਹਾਂ, ਖੁਸ਼ ਹੋ? ਸੋਹਣਾ ਹੋ ਗਿਆ ਅੱਜ ਸਾਰਾ ਕੁਝ। ਠੀਕ ਹੈ ਜੀ। ਚਲੋ ਹੁਣ ਤੁਸੀਂ ਨਾ ਇਹਨੂੰ ਲੈ ਜਾਓ ਤੇ ਜਾ, ਹਾਂ, ਤੁਸੀਂ ਚਾਲੇ ਪਾਓ, ਤੁਸੀਂ ਬਹੁਤ ਦੂਰ ਜਾਣਾ।
ਜਦੋਂ ਕਿ ਉੱਧਰ ਤੁਸੀਂ
ਬਾਬਾ ਜੀ, ਮੈਂ ਉਹੀ ਕਹਿ ਰਿਹਾ, ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਅਰਦਾਸ ਬੇਨਤੀ ਕਰਨੀ ਆ ਕਿ ਸਤਿਗੁਰੂ ਜੀ, ਮੈਨੂੰ ਫਿਰ ਨਿਰਵੈਰ ਨਾਲ ਮਿਲਾ ਦਿਓ। ਚਲੋ, ਚੰਗਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚਲੋ ਪਿਆਰਿਓ, ਠੀਕ ਹੈ, ਲੈ ਜਾਓ ਨਾ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਚੰਗਾ ਪਿਆਰਿਓ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਸਵਾਸ ਸਵਾਸ ਗੁਰੂ ਰਾਮਦਾਸ, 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 ਸਵਾਸ ਸਵਾਸ ਗੁਰੂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ ਜੀ, ਸਵਾਸ ਸਵਾਸ ਗੁਰੂ ਰਾਮਦਾਸ ਜੀ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।